Bollywood superstar Shah Rukh Khan Bombay ਬੈਠੇ ਕਿੱਦਾਂ ਪੰਜਾਬੀਆਂ ਦੀ ਮਦਦ ਕਰ ਰਹੇ ਨੇ? ਮੇਰੇ ਨਾਲ ਇਸ ਵਕਤ ਵੌਇਸ ਆਫ ਅੰਮ੍ਰਿਤਸਰ ਐਨਜੀਓ ਤੋਂ ਸ਼ੀਨੂ ਅਰੋੜਾ ਜੀ ਮੌਜੂਦ ਨੇ, ਜਿਨ੍ਹਾਂ ਦੀ ਐਨਜੀਓ ਦੇ ਨਾਲ ਸ਼ਾਹਰੁਖ ਖਾਨ ਦੀ ਮੀਰ ਫਾਊਂਡੇਸ਼ਨ ਨੇ ਟਾਈ ਅਪ ਕੀਤਾ ਹੈ। ਸ਼ਾਹਰੁਖ ਖਾਨ ਦੀ ਮੀਰ ਫਾਊਂਡੇਸ਼ਨ ਜੋ ਉਹਨਾਂ ਨੇ ਆਪਣੇ ਪਿਤਾ ਦੇ ਨਾਂ ਤੋਂ ਸ਼ੁਰੂ ਕੀਤੀ ਹੋਈ ਹੈ, ਜੋ ਐਸਿਡ ਅਟੈਕ ਵਿਕਟਮਸ ਜਿਹੜੀਆਂ ਬੱਚੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਉੱਤੇ ਐਸਿਡ ਦਾ ਅਟੈਕ ਹੋ ਜਾਂਦਾ ਹੈ, ਉਹਨਾਂ ਦੇ ਮੁੜ ਵਸੇਬੇ ਦੇ ਲਈ, ਉਹਨਾਂ ਨੂੰ ਐਮਪਾਵਰ ਕਰਨ ਦੇ ਲਈ ਮੀਰ ਫਾਊਂਡੇਸ਼ਨ ਹੁਣ ਤੱਕ ਕੰਮ ਕਰ ਰਹੀ ਸੀ। ਲੇਕਿਨ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤਾਂ ਸ਼ਾਹਰੁਖ ਖਾਨ ਦੀ ਇਹ ਫਾਊਂਡੇਸ਼ਨ ਔਰ ਸ਼ਾਹਰੁਖ ਖਾਨ ਵੱਲੋਂ ਕਿਸ ਤਰੀਕੇ ਦੇ ਨਾਲ ਐਨਜੀਓ ਜਿਹੜੀ ਹੈ ਵੌਇਸ ਆਫ ਅੰਮ੍ਰਿਤਸਰ ਦੇ ਨਾਲ ਰਾਬਤਾ ਕੀਤਾ ਗਿਆ ਔਰ ਪੰਜਾਬ ਦੇ ਪਿੰਡਾਂ ਦੇ ਵਿੱਚ ਹੁਣ ਜ਼ਮੀਨੀ ਪੱਧਰ ਦੇ ਉੱਤੇ ਅ, ਜਿਹੜਾ ਰਾਹਤ ਕਾਰਜ ਚੱਲਣਾ ਹੈ ਉਹ ਕਿਸ ਤਰੀਕੇ ਦੇ ਨਾਲ ਚੱਲਣਾ ਹੈ, ਗੱਲਬਾਤ ਕਰਦੇ ਹਾਂ।
ਸ਼ੀਨੂ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕਿਸ ਤਰੀਕੇ ਦੇ ਨਾਲ ਜੀ ਸਰ, ਕਿਸ ਤਰੀਕੇ ਦੇ ਨਾਲ ਤੁਹਾਡੀ ਇਹ ਇਹ ਜਿਹੜੀ ਐਨਜੀਓ ਹੈ ਕੰਮ ਕਰ ਰਹੀ ਹੈ ਔਰ ਕਿਸ ਤਰੀਕੇ ਦੇ ਨਾਲ ਅ, ਜਿਹੜੀ ਸ਼ਾਹਰੁਖ ਖਾਨ ਦੀ ਐਨਜੀਓ ਹੈ, ਖਾਸ ਤੌਰ ਦੇ ਉੱਤੇ ਜਿਹੜੀ ਮੀਰ ਫਾਊਂਡੇਸ਼ਨ ਹੈ, ਇਹ ਇਹ ਜਿਹੜਾ ਰਾਬਤਾ ਹੋਇਆ ਜੀ, ਕਿੱਦਾਂ ਚ ਹੋਇਆ ਹੈ, ਕਿੱਦਾਂ ਚੱਲ ਰਿਹਾ ਸਾਰੀ ਸੇਵਾ?
ਸ਼ੁਕਰੀਆ ਜੀ ਤੁਹਾਡਾ ਸਭ ਦਾ ਜੀ। ਇਸ ਤਰ੍ਹਾਂ ਹੈ ਕਿ ਜਿਹੜੇ ਏਰੀਏ ਇੱਕਦਮ ਪਾਣੀ ਨਾਲ ਪ੍ਰਭਾਵਿਤ ਹੋ ਗਏ ਸੀ, ਇੱਕਦਮ ਪਾਣੀ ਆ ਗਿਆ, ਉੱਥੇ ਡਰਿੰਕਿੰਗ ਵਾਟਰ ਦੀ ਔਰ ਡਰਾਈ ਮਿਲਕ ਪਾਊਡਰਸ ਦੀ ਔਰ ਰਾਸ਼ਨ ਦੀ ਸਪਲਾਈ ਜਿਹੜੀ ਹੈ ਅਸੀਂ ਉਨੱਤੀ ਤਰੀਕ ਤੋਂ ਅਸੀਂ ਸਟਾਰਟ ਕਰ ਦਿੱਤੀ ਸੀ, just one day after the floods came to Punjab.
ਉਨੱਤੀ ਅਗਸਤ ਦੀ ਗੱਲ ਕਰ ਰਹੇ ਹੋ ਤੁਸੀਂ?
ਉਨੱਤੀ ਅਗਸਤ ਦੀ ਕਰ ਰਹੇ ਹੋ। ਉਨੱਤੀ ਅਗਸਤ ਨੂੰ ਅਸੀਂ ਆਪਣੀ ਪਹਿਲੀ ਸ਼ਿਪਮੈਂਟ ਭੇਜ ਦਿੱਤੀ ਸੀ।
ਜੀ।
ਮੇਬੀ ਸਾਡੀ ਕੋਈ ਰੀਲ ਜਾਂ ਸਾਡੀ ਕੋਈ ਪੋਸਟ ਜਿਹੜੀ ਹੈ ਉਹ ਮੀਰ ਫਾਊਂਡੇਸ਼ਨ ਤੱਕ ਪਹੁੰਚੀ ਹੈ, ਕਿਉਂਕਿ ਉਸ ਸਾਡੇ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਲੋਕ ਐਕਟਿਵ ਹੋ ਗਏ, ਬਹੁਤ ਸਾਰੇ ਐਕਟਰਸ, ਬਹੁਤ ਸਾਰੇ ਸਿੰਗਰਸ, ਬਹੁਤ ਸਾਰੇ ਐਨਜੀਓਜ਼ ਫੀਲਡ ਅੰਦਰ ਆ ਗਏ, but we were the first we were the first to start flood relief efforts in Amritsar, at least I can say so definitely.
ਜੀ। hmm.
ਤੇ ਸਾਡੀ ਕੋਈ ਰੀਲ ਜਾਂ ਸਾਡੀ ਕੋਈ ਪੋਸਟ ਮੇਬੀ, ਕਿਉਂਕਿ ਸੋਸ਼ਲ ਮੀਡੀਆ ਸਾਡਾ ਕਾਫੀ ਸਟਰੋਂਗ ਹੈ, ਫੇਸਬੁੱਕ ਦੇ ਉੱਤੇ ਸਾਡੀ ਕੋਈ ਤਕਰੀਬਨ ਸਵਾ ਲੱਖ ਦੀ ਫੋਲੋਇੰਗ ਹੈ ਅੰਮ੍ਰਿਤਸਰ ਦੇ ਅੰਦਰ ਹੀ।
ਜੀ।
ਸੋ ਉਹਨਾਂ ਨੇ ਸਾਡੀ ਕੋਈ ਪੋਸਟ ਕੈਚ ਅਪ ਕੀਤੀ ਔਰ ਉਹਨਾਂ ਨੇ ਸਾਨੂੰ ਰਾਬਤਾ ਕੀਤਾ ਕਿ ਥੋੜੇ ਦਿਨ ਬਾਅਦ, it was after after probably one week after we started, ਕਿ ਜੀ ਤੁਸੀਂ ਕਿਸ ਤਰੀਕੇ ਦੇ ਨਾਲ ਫਲੱਡ ਰਿਲੀਫ ਐਫਰਟਸ ਨੂੰ ਕਰ ਰਹੇ ਹੋ।
ਹੂੰ
ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ, ਅਜੇ ਤੇ ਪ੍ਰਾਇਮਰੀਲੀ ਜਿਹੜਾ ਹੈ ਜਿਹੜੀਆਂ ਫੈਮਲੀਜ਼ ਪਾਣੀ ਨਾਲ ਅਫੈਕਟਡ ਹਨ ਉਹਨਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ।
ਹੂੰ ਹੂੰ
ਅਸੀਂ ਉਹਨਾਂ ਨੂੰ ਡਰਾਈ ਰਾਸ਼ਨ, ਉਹਨਾਂ ਨੂੰ ਜ਼ਰੂਰੀ ਦਵਾਈਆਂ ਜਿਹੜੀਆਂ ਹੈ ਉਹ ਡਰਾਈ ਮਿਲਕ ਪਾਊਡਰ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈ ਉਹ ਪਹੁੰਚਾ ਰਹੇ ਹਾਂ।
ਹੂੰ
ਮਗਰ ਸ਼ਾਰਟਲੀ ਅਸੀਂ ਇੱਕ ਪ੍ਰੋਜੈਕਟ ਕਰਾਂਗੇ ਜਿਹਦੇ ਅੰਦਰ ਅਸੀਂ ਜਿਹੜੇ ਘਰਾਂ ਦੇ ਅੰਦਰ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਗਿਆ ਹੈ ਔਰ ਉਹਨਾਂ ਦੇ ਜਿਹੜੇ ਪਿੰਡਾਂ ਦੇ ਅੰਦਰ ਗਰੀਬ ਪਰਿਵਾਰ ਹੁੰਦੇ ਆ, ਉਹਨਾਂ ਦੇ ਜਿਹੜੇ ਮੰਜੇ, ਉਹਨਾਂ ਦੇ ਬਿਸਤਰੇ, ਉਹਨਾਂ ਦੀਆਂ ਰਜਾਈਆਂ, ਉਹਨਾਂ ਦੇ ਕੰਬਲ ਸਭ ਖਰਾਬ ਹੋ ਗਏ ਆ ਮਿੱਟੀ ਦੇ ਪਾਣੀ ਦੇ ਨਾਲ।
ਹੂੰ
ਉਹਨਾਂ ਨੂੰ ਅਸੀਂ ਅਸੀਂ ਆਪਣੇ ਮਾਈਂਡ ਅੰਦਰ ਕਨਸੀਵ ਇਸ ਲਈ ਕੀਤਾ ਸੀ ਕਿ ਅਸੀਂ ਉਹਨਾਂ ਨੂੰ ਹਰ ਪਰਿਵਾਰ ਨੂੰ ਦੋ ਦੋ ਫੋਲਡਿੰਗ ਬੈੱਡਸ, ਦੋ ਦੋ ਮੈਟਰੈਸਸ, ਬਲੈਂਕਟਸ, ਸ਼ਾਲਸ, ਚੱਪਲਾਂ, ਮੱਛਰਦਾਨੀਆਂ ਔਰ ਗੈਸ ਦੇ ਚੁੱਲ੍ਹੇ ਔਰ ਜਿੱਥੇ ਜ਼ਰੂਰਤ ਹੋਏਗੀ ਉੱਥੇ ਵਾਟਰ ਪਿਊਰੀਫਾਇਰਸ ਲਗਵਾ ਕੇ ਦਿਆਂਗੇ।
ਹੂੰ
ਔਰ ਇਹੀ ਪ੍ਰੋਜੈਕਟ ਅਸੀਂ ਮੀਰ ਫਾਊਂਡੇਸ਼ਨ ਨੂੰ ਸਬਮਿਟ ਕੀਤਾ ਸੀਗਾ।
ਹੂੰ
ਮੀਰ ਫਾਊਂਡੇਸ਼ਨ ਨੂੰ ਸਾਡਾ ਪ੍ਰੋਜੈਕਟ ਬਹੁਤ ਪਸੰਦ ਆਇਆ ਤੇ ਉਹਨਾਂ ਨੇ ਉਸ ਚੋਂ ਕੁਝ ਆਈਟਮਸ ਜਿਹੜੀਆਂ ਹਨ ਉਹਨਾਂ ਦੀ ਜਿਹੜੀ ਹੈ ਉਹਨਾਂ ਨੇ ਆਪਣੇ ਉੱਤੇ ਲੈ ਲਿੱਤੀ ਔਰ ਪੇਮੈਂਟ ਸਾਨੂੰ ਉਹਨਾਂ ਨੇ ਕੋਈ ਨਹੀਂ ਕੀਤੀ।
ਹੂੰ
ਉਹਨਾਂ ਨੇ ਡਾਇਰੈਕਟਲੀ ਜੋ ਵੈਂਡਰਸ ਕੋਲੋਂ ਅਸੀਂ ਪ੍ਰੋਕਿਉਰਮੈਂਟ ਕਰਨੀ ਸੀਗੀ, ਉਹਨਾਂ ਨੇ ਡਾਇਰੈਕਟਲੀ ਪੇਮੈਂਟ ਜਿਹੜੀ ਹੈ ਉਹਨਾਂ ਵੈਂਡਰਸ ਤੱਕ ਕੀਤੀ ਜੀ।
ਓਕੇ ਠੀਕ ਹੈ।
ਉਹਨਾਂ ਦੇ ਸਹਿਯੋਗ ਦੇ ਨਾਲ ਔਰ ਬਾਕੀ ਅੰਮ੍ਰਿਤਸਰ ਦੀ ਜਨਤਾ ਦੇ ਸਹਿਯੋਗ ਦੇ ਨਾਲ ਕੁਝ ਹੋਰ ਪਾਰਟਨਰ ਐਨ ਜੀ ਓਸ ਨੇ ਵੀ ਸਾਨੂੰ ਬਹੁਤ ਸਪੋਰਟ ਕੀਤੀ ਹੈ। ਤੇ ਲਾਸਟ ਸੰਡੇ ਤੱਕ ਅਸੀਂ ਰਾਸ਼ਨ ਡਿਸਟ੍ਰੀਬਿਊਸ਼ਨ ਕਰ ਰਹੇ ਸਾਂ, ਮਗਰ this Sunday D C Amritsar has allocated three villages.
ਹੂੰ ਹੂੰ ਹੂੰ
We have adopted three villages in uh, Amritsar district.
ਠੀਕ ਹੈ।
Two are near Ramdas and one is near Ajnala. ਤੇ ਉਹਨਾਂ ਉਹਨਾਂ ਹੀ ਤਿੰਨ ਪਿੰਡਾਂ ਚੋਂ ਇੱਕ ਪਿੰਡ ਬਾਉਲੀ ਦੇ ਅੰਦਰ ਅਸੀਂ ਆਪਣਾ ਪਹਿਲਾ ਇਵੈਂਟ ਜਿਹੜਾ ਹੈ ਕਮਿੰਗ ਸੰਡੇ ਨੂੰ ਕਰ ਰਹੇ ਹਾਂ।
ਠੀਕ ਹੈ।
ਡੀਸੀ ਅੰਮ੍ਰਿਤਸਰ ਉਸ ਨੂੰ ਫਲੈਗ ਆਫ ਕਰਨਗੇ ਔਰ ਉੱਥੇ ਅਸੀਂ ਹਾਊਸ ਟੂ ਹਾਊਸ ਸਰਵੇ ਕੀਤੀ ਹੈ।
ਹੂੰ
ਜਿਹੜੇ ਵੀ ਪਿੰਡ 'ਚ ਅਸੀਂ ਜਾਂਦੇ ਹਾਂ, ਅੱਜ ਵੀ ਇੱਕ ਪਿੰਡ ਅੰਦਰ ਅਸੀਂ ਹਾਊਸ ਟੂ ਹਾਊਸ ਸਰਵੇ ਕੀਤੀ ਹੈ ਔਰ ਜਿਹੜੇ ਪਿੰਡਾਂ ਜਿਸ ਲਾਈਕ ਉਸ ਪਿੰਡ ਦੇ ਅੰਦਰ ਤਕਰੀਬਨ ਪੈਂਹਠ ਐਸੀਆਂ ਫੈਮਲੀਜ਼ ਹਨ ਜਿਹੜੀਆਂ ਜਿਨ੍ਹਾਂ ਦਾ ਸਮਾਨ ਜਿਹੜਾ ਹੈ ਉਹ ਹੜ੍ਹ ਦੇ ਨਾਲ ਖਰਾਬ ਹੋਇਆ ਹੈ ਜਾਂ ਬਹੁਤ ਗਰੀਬ ਫੈਮਲੀਜ਼ ਹਨ ਜਿਨ੍ਹਾਂ ਨੂੰ ਜਿਨ੍ਹਾਂ ਜਿਹੜੇ ਐਕਚੁਅਲੀ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਉਹਨਾਂ ਨੂੰ ਪੈਂਹਠ ਫੈਮਲੀਜ਼ ਨੂੰ ਅਸੀਂ ਸੰਡੇ ਨੂੰ ਇਹ ਸਮਾਨ ਪਹੁੰਚਾ ਰਹੇ ਹਾਂ।
ਜੀ ਹੂੰ
ਉਸ ਤੋਂ ਇਲਾਵਾ ਉਸ ਪਿੰਡ ਦਾ ਸਕੂਲ ਵੀ ਜਿਹੜਾ ਹੈ ਉਹ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਉਸ ਸਕੂਲ ਦੇ ਬੱਚਿਆਂ ਨੂੰ ਅਸੀਂ ਨਵੇਂ school bag, stationery kits, notebooks, plus ਉੱਥੇ ਵੀ ਇੱਕ ਵਾਟਰ ਪਿਊਰੀਫਾਇਰ ਬੱਚਿਆਂ, ਕਿਉਂਕਿ ਅੰਡਰਗਰਾਊਂਡ ਵਾਟਰ ਜਿਹੜਾ ਹੈ ਉਹਨਾਂ ਏਰੀਆਜ਼ ਦੇ ਅੰਦਰ ਬਹੁਤ ਕੰਟੈਮੀਨੇਟ ਹੋ ਗਿਆ ਤੇ ਉਹਨਾਂ ਦੇ ਲਈ ਵੀ ਅਸੀਂ ਇੱਕ ਵਾਟਰ ਪਿਊਰੀਫਾਇਰ ਜਿਹੜਾ ਹੈ ਉਸ ਸਕੂਲ ਦੇ ਅੰਦਰ ਵੀ ਲਗਵਾ ਕੇ ਦੇ ਰਹੇ ਹਾਂ ਜੀ।
ਹੂੰ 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 ਜੀ, ਬਹੁਤ ਸ਼ਲਾਘਾਯੋਗ ਕੰਮ ਹੈ, ਕਿਉਂਕਿ ਅਸੀਂ ਡਾਕਟਰ ਰਾਕੇਸ਼ ਸ਼ਰਮਾ ਨੇ ਜਿਹੜੇ ਐਨ ਜੀ ਓ ਦੇ ਵੌਇਸ ਆਫ ਅੰਮ੍ਰਿਤਸਰ ਦੇ ਨਾਲ ਜੁੜੇ ਹੋਏ ਨੇ, ਫਾਊਂਡਰ ਨੇ, ਤੇ ਉਹਨਾਂ ਦੇ ਨਾਲ ਵੀ ਅਸੀਂ ਜਦੋਂ ਅ, ਖੁਦ ਅੰਮ੍ਰਿਤਸਰ ਦੇ ਵਿੱਚ ਮੈਂ ਖੁਦ ਮੌਜੂਦ ਸੀ, ਉਹਨਾਂ ਨਾਲ ਮੈਂ ਗੱਲ ਕੀਤੀ ਸੀ ਔਰ ਉਹ ਇਸ ਗੱਲ ਦੇ ਉੱਤੇ ਬੜਾ ਜ਼ੋਰ ਦੇ ਰਹੇ ਸੀ ਕਿ ਜਿਹੜਾ ਪਾਣੀ ਹੈ, ਕਿਉਂਕਿ ਉਹ ਟੂਟੀਆਂ ਦਾ ਪਾਣੀ ਨਾ ਪੀਣ, ਕਿਉਂਕਿ ਟੂਟੀਆਂ ਦੇ ਵਿੱਚ ਜਿਹੜਾ ਪਾਣੀ ਆਉਣਾ ਹੈ, ਜਿਸ ਤਰੀਕੇ ਦੇ ਹਾਲਾਤ ਬਣੇ ਨੇ ਪੰਜਾਬ ਦੇ ਵਿੱਚ, ਉਹ ਅ, ਲੰਮੇ ਸਮੇਂ ਤੱਕ ਉਹਦੇ ਵਿੱਚ ਕੰਟੈਮੀਨੇਸ਼ਨ ਹੋ ਸਕਦੀ ਹੈ। ਇਸ ਲਈ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਇਹਤਿਆਤ ਵਰਤਦੇ ਹੋਏ ਅ, ਜਾਂ ਤਾਂ ਉਬਾਲ ਕੇ ਪੀਣ ਜਾਂ ਫਿਰ ਇਸ ਤਰੀਕੇ ਦਾ ਬੋਟਲਸ ਦਾ ਪੀਣ।
ਹਾਂਜੀ ਹਾਂਜੀ
ਲੇਕਿਨ ਤੁਸੀਂ ਬੜੀ ਸੋਹਣੀ ਇਹ ਗੱਲ ਕੀਤੀ ਹੈ ਕਿ ਤੁਸੀਂ ਵਾਟਰ ਪਿਉਰੀਫਾਇਰ ਖੁਦ ਹੀ ਪ੍ਰੋਵਾਈਡ ਕਰਵਾ ਰਹੇ ਹੋ ਘਰ ਘਰ ਦੇ ਵਿੱਚ, ਤੇ ਇਹ ਤਾਂ ਬ- ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਤੇ ਸਰ, ਇੱਕ ਹੋਰ ਚੀਜ਼ ਜਿਹੜੀ ਮੇਰੇ ਮਾਈਂਡ ਦੇ ਵਿੱਚ ਆ ਰਹੀ ਸੀ, ਅ, ਜਿੱਦਾਂ ਹੁਣ ਤੁਸੀਂ ਕਿਹਾ ਕਿ ਹੁਣ ਅ, ਅ, ਤੁਸੀਂ ਇਸ ਸੰਡੇ ਨੂੰ ਸਟਾਰਟ ਕਰ ਰਹੇ ਹੋ, ਹਨਾ?
ਜੀ।
ਅ, ਤੇ ਇਹ ਜਿਹੜਾ ਅ, ਤੁਹਾਡੀ ਐਨ ਜੀ ਓ ਹੈ ਵੌਇਸ ਆਫ ਅੰਮ੍ਰਿਤਸਰ, ਹਨਾ, ਐਨ ਜੀ ਓਜ਼ ਤਾਂ ਹੋਰ ਵੀ ਇਸ ਵਕਤ ਬਹੁਤ ਚੰਗਾ ਕੰਮ ਕਰ ਰਹੀਆਂ ਨੇ, ਤਾਂ ਮੀਰ ਫਾਊਂਡੇਸ਼ਨ ਜਿਹੜੀ ਸ਼ਾਹਰੁਖ ਖਾਨ ਦੀ ਫਾਊਂਡੇਸ਼ਨ ਹੈ, ਉਹਨਾਂ ਨੇ ਤੁਹਾਡੀ ਹੀ ਅ, ਜਿਹੜੀ ਇਹ ਐਨ ਜੀ ਓ ਹੈ ਉਹਨੂੰ ਕਿਉਂ ਚੁਣਿਆ?
ਜੀ, I think ਕਿ ਮੇਬੀ ਮੀਰ ਫਾਊਂਡੇਸ਼ਨ ਨੇ ਜ਼ਰੂਰ ਆਪਣਾ ਹੋਮਵਰਕ ਕੀਤਾ ਹੋਏਗਾ, ਕੁਝ ਟਰੈਕ ਰਿਕਾਰਡ ਵੀ ਉਹਨਾਂ ਨੇ ਚੈੱਕ ਕੀਤੇ ਹੋਣਗੇ।
ਹੂੰ।
ਦੋ ਹਜ਼ਾਰ ਗਿਆਰਾਂ ਦੇ ਅੰਦਰ ਅਸੀਂ ਵੌਇਸ ਆਫ ਅੰਮ੍ਰਿਤਸਰ ਬਣਾਈ ਸੀ ਔਰ ਅੱਜ ਚੌਦਾਂ ਪੰਦਰਾਂ ਸਾਲ ਹੋ ਗਏ ਹੈ ਸਾਨੂੰ ਜ਼ਮੀਨ ਦੇ ਉੱਤੇ ਕੰਮ ਕਰਦੇ ਹੋਏ। ਅੰਮ੍ਰਿਤਸਰ ਦੇ ਅੰਦਰ ਆ ਕੇ ਤੁਸੀਂ ਕਿਸੇ ਨਾਲ ਵੀ ਵੌਇਸ ਆਫ ਅੰਮ੍ਰਿਤਸਰ ਦਾ ਨਾਮ ਲਓਗੇ ਤੇ ਉਹ ਈਜ਼ੀਲੀ ਸਾਨੂੰ ਆਇਡੈਂਟੀਫਾਈ ਕਰਦੇ ਹੈ ਔਰ ਹਰ ਕੋਈ ਐਪਰੀਸ਼ੀਏਟ ਕਰਦਾ ਹੈ ਸਾਡੇ ਕੰਮ ਨੂੰ।
ਜੀ। ਹੂੰ
ਅਸੀਂ ਜਿਹੜੇ ਅੰਡਰ ਪ੍ਰਿਵਿਲੇਜ ਸਕੂਲਸ ਹੈ ਉਹਨਾਂ ਲਈ ਬਹੁਤ ਕੰਮ ਕੀਤਾ ਹੈ, ਓਲਡ ਏਜ ਹੋਮਸ ਲਈ ਬੜਾ ਕੰਮ ਕੀਤਾ ਹੈ, ਉਹਨਾਂ ਨੂੰ ਹਰ ਤਰ੍ਹਾਂ ਦੀਆਂ ਅਮੈਨਿਟੀਜ਼ ਅਸੀਂ ਪ੍ਰੋਵਾਈਡ ਕਰਦੇ ਹਾਂ।
ਹੂੰ ਹੂੰ
ਕੋਈ ਕਿਸੇ ਕੋਈ ਐਕਸੀਡੈਂਟ ਵਿਕਟਮਸ ਹੁੰਦੇ ਹਨ, ਉਹਨਾਂ ਨੂੰ ਐਮਰਜੈਂਸੀ ਫੰਡ ਰੇਜ਼ਿੰਗ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਲਈ ਫੰਡ ਰੇਜ਼ਿੰਗ ਇਕੱਠੀ ਕਰਕੇ ਦਿੰਦੇ ਹਾਂ। ਇਸ ਤਰ੍ਹਾਂ ਕਾਫੀ ਐਸੇ ਕੰਮ ਹਨ ਜਿਹਨੂੰ ਕਿ ਪਬਲਿਕ ਜਿਹੜੀ ਹੈ ਉਹ ਬਹੁਤ ਐਪਰੀਸ਼ੀਏਟ ਕਰਦੀ ਹੈ।
ਜੀ।
ਮੀਰ ਫਾਊਂਡੇਸ਼ਨ ਤੱਕ ਸਾਡੀ ਕਿਹੜੀ ਸਾਨੂੰ ਕਿੰਨੇ ਰੈਫਰ ਕੀਤਾ ਜਾਂ ਇਹ ਤਾਂ ਮੈਨੂੰ ਨਹੀਂ ਪਤਾ, ਐਕਚੁਅਲੀ ਐਕਚੁਅਲ 'ਚ ਨਹੀਂ ਪਤਾ, but maybe they did their homework and ਸਾਰਾ ਕੁਝ ਜਿਹੜਾ ਹੈ ਸੋਸ਼ਲ ਮੀਡੀਆ ਤੇ ਪਿਆ ਹੀ ਹੁੰਦਾ ਅੱਜ ਕੱਲ੍ਹ ਦੇ ਜ਼ਮਾਨੇ ਅੰਦਰ, ਔਰ ਉਹਨਾਂ ਨੇ ਚੈੱਕ ਆਊਟ ਕੀਤਾ ਔਰ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜਿਹੜੀ ਹੈ ਥ੍ਰੀ ਤਿੰਨ ਫਾਊਂਡੇਸ਼ਨਸ ਨਾਲ ਅਸੀਂ ਪੰਜਾਬ ਦੇ ਅੰਦਰ ਕੰਮ ਕਰਾਂਗੇ, ਜਿਹਦੇ ਅੰਦਰ one of it is Diljit Dosanjh Foundation and one is a N G O based in Bathinda and third is Voice of Amritsar.
ਹੂੰ ਹੂੰ ਜੀ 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 ਜੀ, ਬਹੁਤ ਖੂਬ। ਤੇ ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਨਾ ਕਿ ਬ- ਬੱਚਿਆਂ ਦੇ ਅ, ਜਿਹੜੇ ਬੈਗਸ ਹੈਗੇ ਆ, ਬੁੱਕਸ ਹੈਗੀਆਂ, ਉਹ ਮੈਂ ਵੀ ਉਸ ਵੇਲੇ ਉੱਥੇ ਮੌਜੂਦ ਸੀ ਤੇ ਡਾਕਟਰ ਸ਼ਰਮਾ ਦਾ ਮੈਂ ਜਿੱਥੇ ਇੰਟਰਵਿਊ ਕੀਤਾ ਉੱਥੇ ਇਹ ਸਾਰਾ ਮੰਜ਼ਰ ਅਸੀਂ ਆਪ ਵੇਖਿਆ ਜੀ। ਬੱ- ਅ, ਜਿਹੜੇ ਲੋਕੀ ਸੀਗੇ ਉਹਨਾਂ ਦੇ ਜਿਹੜੇ ਅ, ਜਿੱਥੇ ਕਣਕ ਦੀਆਂ ਟੈਂਕੀਆਂ ਹੁੰਦੀਆਂ, ਭੜੋਲੇ ਹੁੰਦੇ ਆ, ਉਹ ਕਿਉਂਕਿ ਉੱਥੇ ਸਾਰਾ ਦਾ ਸਾਰਾ ਪਾਣੀ ਆ ਗਿਆ ਸੀ, ਦਾਣੇ ਵੀ ਨਹੀਂ ਸੀਗੇ, ਕਣਕ ਨਹੀਂ ਸੀ। ਤੇ ਬੱਚਿਆਂ ਨੂੰ ਮੈਂ ਪੁੱਛਿਆ ਕਿ ਮੈਂ ਕਿਹਾ ਕਿ ਤੁਹਾਡੇ ਸਕੂਲ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹ ਕਹਿੰਦੇ ਉਹ ਤਾਂ ਸਾਰੀਆਂ ਭਿੱਜ ਗਈਆਂ, ਖ- ਖਰਾਬ ਹੋ ਗਈਆਂ, ਸਕੂਲ ਦੇ ਥੈਲੇ, ਬ- ਜਿਹੜੇ ਆਪਣੇ ਬੈਗਸ ਹੁੰਦੇ ਆ।
ਹਾਂਜੀ, ਹੁਣ ਤਾਂ ਇਸ ਤਰ੍ਹਾਂ ਹੈ ਕਿ ਅਸੀਂ ਤਾਂ ਹੁਣ ਮਤਲਬ ਪਾਣੀ ਤਾਂ ਉਤਰ ਗਿਆ ਹੈ ਉਹਨਾਂ ਇਲਾਕਿਆਂ ਚੋਂ ਵੀ, ਮੋਸਟ ਆਫ it.
ਜੀ ਜੀ।
ਕਿਸੇ ਕਿਸੇ ਇਲਾਕੇ ਦੇ ਅੰਦਰ ਪੈਲੀਆਂ ਦੇ ਅੰਦਰ ਅਜੇ ਵੀ ਪਾਣੀ ਖੜਾ ਹੈ, ਮਗਰ ਪਿੰਡਾਂ ਦੇ ਅੰਦਰ ਜਨਰਲੀ ਜਿਹੜੇ ਪਿੰਡ ਹੁੰਦੇ ਹਨ ਉਹ ਪੈਲੀਆਂ ਦੇ ਲੈਵਲ ਤੋਂ ਥੋੜ੍ਹੇ ਜਿਹੇ ਉੱਚੇ ਹੁੰਦੇ ਹਨ।
ਉੱਚੇ ਹੁੰਦੇ ਆ ਜੀ।
ਸੋ ਪਿੰਡਾਂ ਦੇ ਅੰਦਰ ਹੁਣ ਪਾਣੀ ਨਹੀਂ ਹੈਗਾ। ਉਹਨਾਂ ਨੂੰ ਜਿਹੜੀ ਮਾਰ ਪਈ ਉਹ ਤਿੰਨ ਚਾਰ ਦਿਨ ਹੀ ਪਈ ਆਪਣਾ ਪਾਣੀ ਦੀ। ਉਸ ਤੋਂ ਬਾਅਦ ਪਾਣੀ ਜਿਹੜਾ ਹੈ ਅਜੇ ਵੀ ਪੈਲੀਆਂ ਦੇ ਅੰਦਰ ਕ੍ਰੌਪ ਨੂੰ ਉਹਨੇ ਪੂਰੀ ਤਰ੍ਹਾਂ ਨਾਲ ਬਰਬਾਦ ਕਰ ਦਿੱਤਾ, ਮਗਰ ਲਾਈਫ ਜਿਹੜੀ ਹੈ ਉਹ ਦੁਬਾਰਾ ਰੀਸਟਾਰਟ ਮੋਡ ਤੇ ਆ ਚੁੱਕੀ ਹੈ।
ਜੀ। ਹੂੰ ਹੂੰ
ਮਗਰ ਸਕੂਲਸ ਦੇ ਅੰਦਰ ਦੇਖੋ ਨਾ, ਹੁਣ ਜਿਹੜੇ ਜਿਸ ਤਰ੍ਹਾਂ ਬੱਚਿਆਂ ਦੇ ਕੰਪਿਊਟਰ ਸੀਗੇ, ਉਹਨਾਂ ਦੇ ਬੈਂਚਸ ਸੀਗੇ, ਉਹਨਾਂ ਦੀਆਂ ਸਟੇਸ਼ਨਰੀ ਸੀਗੀ, ਉਹਨਾਂ ਦੇ ਬਰਤਨ ਸੀਗੇ, ਕਿਉਂਕਿ ਮਿਡ ਡੇ ਮੀਲ ਸਾਰੇ ਸਕੂਲਾਂ ਦੇ ਅੰਦਰ ਸਰਵ ਕੀਤਾ ਜਾਂਦਾ, ਉਹ ਸਭ ਕੁਝ ਹੀ ਕੰਟੈਮੀਨੇਟ ਹੋ ਗਿਆ।
ਹੂੰ ਹੂੰ ਜੀ ਜੀ
ਸੋ ਐਟਲੀਸਟ ਜਿਹੜੇ ਤਿੰਨ ਵਿਲੇਜ ਅਸੀਂ ਅਡਾਪਟ ਕੀਤੇ ਹਨ, ਉਹ ਤਿੰਨ ਵਿਲੇਜਸ ਦੇ ਅੰਦਰ ਤੇ ਸਕੂਲਸ ਨੂੰ ਅਸੀਂ ਰੀਪੇਂਟ ਵੀ ਕਰਕੇ ਦਿਆਂਗੇ, ਉਹ ਜਿੱਥੇ ਜ਼ਰੂਰਤ ਪਏਗੀ ਉਹਨਾਂ ਨੂੰ ਨਵੇਂ ਕੰਪਿਊਟਰ ਵੀ ਲਗਵਾ ਕੇ ਦਿਆਂਗੇ।
ਹੂੰ ਅੱਛਾ ਜੀ।
ਔਰ ਉਸ ਤੋਂ ਇਲਾਵਾ ਅਗਰ ਸਾਡੇ ਕੋਲ ਫੰਡਸ ਬਚਣਗੇ ਤੇ ਹੋਰ ਵੀ ਅਗਰ ਕਿਸੇ ਸਕੂਲ ਦੀ, ਕਿਉਂਕਿ ਸਕੂਲਸ ਨੂੰ ਅਸੀਂ ਹਮੇਸ਼ਾ ਪ੍ਰਾਇਓਰਿਟੀ ਦਿੰਦੇ ਹੈਗੇ, ਐਜੂਕੇਸ਼ਨ ਨੂੰ ਔਰ ਹੈਲਥ ਨੂੰ ਸਾਡੀ ਹਮੇਸ਼ਾ ਪ੍ਰਾਇਓਰਿਟੀ ਹੁੰਦੀ ਹੈ ਕਿ ਜੇ ਅਸੀਂ ਕੋਈ ਜਾਨ ਬਚਾ ਸਕਦੇ ਹੋਈਏ ਔਰ ਅਗਰ ਗਰੀਬ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ voice of Amritsar currently medical college Amritsar ਦੇ ਅੰਦਰ ਦੋ ਬੱਚੀਆਂ ਜਿਹੜੀਆਂ ਕਿ ਗਰੀਬ ਪਰਿਵਾਰ ਤੋਂ ਨੂੰ ਬਿਲੋਂਗ ਕਰਦੀਆਂ ਔਰ ਉਹਨਾਂ ਦੇ ਪੇਰੈਂਟਸ ਮੈਡੀਕਲ ਕਾਲਜ ਦੇ ਐਕਸਪੈਂਸਿਸ ਨਹੀਂ ਪੇ ਕਰ ਸਕਦੇ, ਤੇ ਉਹ ਦੋ ਯੰਗ ਬਡਿੰਗ ਡਾਕਟਰਸ ਦੀ ਫੀਸ ਜਿਹੜੀ ਹੈ ਉਹ totally Voice of Amritsar pay ਕਰ ਰਿਹਾ।
ਜੀ ਹੂੰ ਕਿਆ ਬਾਤ ਹੈ ਸਰ, ਸਾਡੀ ਦਿਲ ਤੋਂ ਦੁਆਵਾਂ। ਤੇ ਅ, ਅਖੀਰ ਦੇ ਵਿੱਚ ਸਰ, Shah Rukh khan ਬਾਰੇ ਅਗਰ ਤੁਸੀਂ ਕੁਝ ਕਹਿਣਾ ਚਾਹੋ।
ਅਸੀਂ ਇਨਵਾਈਟ ਕੀਤਾ ਹੈ ਜੀ ਹੁਣ Shah Rukh khan ਜੀ ਨੂੰ ਔਰ ਉਹਨਾਂ ਦੀ ਟੀਮ ਨੂੰ ਸੰਡੇ ਨੂੰ ਸਾਨੂੰ ਜੁਆਇਨ ਕਰਨ। Maybe few people out of Meer Foundation will actually join us in the first event, ਕਿ ਉਹਨਾਂ ਨੇ ਸਾਨੂੰ ਇਹ ਵੀ ਯਕੀਨ ਕਰਾਇਆ ਕਿ whatever donations we have done to you, you treat it as the first phase, and uh, if we'll be happy with the work you are doing, we this will be a long association between us.
ਅੱਛਾ ਅੱਛ- ਅੱਛਾ ਜੀ। ਹੂੰ
So we hope that they come on ground with us and they actually see ਕਿ ਕਿੰਨਾ ਗਰੀਬ ਲੋਕਾਂ ਤੱਕ ਅਸੀਂ ਇਹ ਅਮਿਨਿਟੀਜ਼ ਪਹੁੰਚਾ ਰਹੇ ਹਾਂ ਔਰ ਸਾਡੀ ਐਸੋਸੀਏਸ਼ਨ ਜਿਹੜੀ ਹੈ ਸ਼ਾਹਰੁਖ ਜੀ ਨਾਲ ਔਰ ਮੀਰ ਫਾਊਂਡੇਸ਼ਨ ਦੇ ਨਾਲ ਲੰਬੇ ਟਾਈਮ ਟਾਈਮ ਤੱਕ ਚੱਲਦੀ ਰਹੇਗੀ।
ਹੂੰ ਹੂੰ ਜੀ, ਸਾਡੀਆਂ ਵੀ ਸਰ ਤੁਹਾਨੂੰ ਬਹੁਤ ਦਿਲ ਤੋਂ ਦੁਆਵਾਂ, ਜਿਸ ਤਰੀਕੇ ਨਾਲ ਤੁਸੀਂ ਗਰਾਊਂਡ ਦੇ ਉੱਤੇ, ਕਿਉਂਕਿ ਅ, ਇੱਕ ਤੇ ਹੁੰਦਾ ਹੈ ਕਿ ਚਲੋ ਮਨੀ ਵੀ ਬੜੀ ਜ਼ਰੂਰੀ ਹੈ, ਲੇਕਿਨ ਜਦੋਂ ਆਪ ਅਸੀਂ ਗਰਾਊਂਡ ਦੇ ਉੱਤੇ ਹੁੰਦੇ ਹਾਂ ਤੇ ਜ਼ਮੀਨੀ ਪੱਧਰ ਦੇ ਉੱਤੇ ਘਰ ਘਰ ਜਾ ਕੇ ਤੁਸੀਂ ਜਿਹੜੀਆਂ ਸੇਵਾਵਾਂ ਦੇ ਰਹੇ ਹੋ, ਇਹਦੇ ਲਈ ਤੁਹਾਨੂੰ ਦਿਲ ਤੋਂ ਸਲਾਮ ਹੈ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਸਦਾ, ਤੁਹਾਡੀ ਸਾਰੀ ਟੀਮ ਨੂੰ, ਤੇ ਜਿਹੜੀ ਮੀਰ ਫਾਊਂਡੇਸ਼ਨ ਹੈ, Shah Rukh khan ਹੋਰਾਂ ਨੂੰ ਵੀ ਦਿਲ ਤੋਂ ਸਲਾਮ ਹੈ ਜੀ, ਜੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਆਪ ਮੁਹਾਰੇ ਆਪ ਆ ਕੇ ਤੁਹਾਡੇ ਨਾਲ ਰਾਬਤਾ ਕੀਤਾ ਕਿ ਅਸੀਂ ਹੁਣ ਇਹਨਾਂ ਦੀ, ਕਿਉਂਕਿ ਪੰਜਾਬ ਜਿਹੜਾ ਹਮੇਸ਼ਾ ਹੀ, ਸਰ ਇੱਕ ਚੀਜ਼ ਜ਼ਰੂਰ ਮੈਂ ਤੁਹਾਡੇ ਤੋਂ ਲੈਣਾ ਚਾਹਾਂਗਾ। ਅੱਛਾ, ਅ, ਇਹ ਗੱਲ ਹੋ ਰਹੀ ਸੀ ਕਿ ਪੰਜਾਬ ਜਦੋਂ ਵੀ ਕਿਤੇ ਦੁਨੀਆ ਦੇ ਵਿੱਚ ਭੀੜ ਪੈ ਜੇ, ਨਾ ਸਿਰਫ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਕਦੇ ਕੋਈ ਇਸ ਤਰੀਕੇ ਦੀ ਕੋਈ ਭੀੜ ਪੈ ਜੇ, ਕਿਸੇ ਨੂੰ ਮਦਦ ਦੀ ਲੋੜ ਪੈ ਜੇ, ਕੋਈ ਨੈਚੁਰਲ ਡਿਜ਼ਾਸਟਰ ਕਿਤੇ ਆ ਜੇ, ਤਾਂ ਪੰਜਾਬੀ ਪਹੁੰਚ ਜਾਂਦੇ ਆ। ਤੇ ਅੱਜ ਪੰਜਾਬ ਨੂੰ ਲੋੜ ਪੈ ਗਈ ਸੀ, ਤੇ ਇਹ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਆ ਦੇਖੋ, ਉਹ ਸਾਡੀ ਜੈਨੇਟਿਕਸ ਹੈ।
ਹੂੰ
ਸੇਵਾ ਕਰਨੀ ਸਾਨੂੰ ਗੁਰੂ ਸਾਹਿਬ ਨੇ ਸਿਖਾਈ ਹੈ, ਲੰਗਰ ਵਰਤਾਨੇ ਸਾਡੀ ਜੈਨੇਟਿਕਸ ਹੈ, ਅਸੀਂ ਉਹਨੂੰ ਚੇਂਜ ਨਹੀਂ ਕਰ ਸਕਦੇ ਕਿਸੇ ਵੀ ਤਰ੍ਹਾਂ ਦੇ ਨਾਲ।
ਹੂੰ
ਸੋ ਨਾ ਅਸੀਂ ਉਸ ਨੂੰ ਚੇਂਜ ਕਰਨਾ ਚਾਹਾਂਗੇ, because ਉਹ ਸਾਡੀ ਪ੍ਰਥਾ ਹੈ। ਦੂਸਰਿਆਂ ਦੀ ਹੈ ਜਾਂ ਨਹੀਂ ਹੈ, ਮੈਂ ਨਹੀਂ ਉਹ 'ਤੇ ਕਮੈਂਟ ਕਰਨਾ ਚਾਹੁੰਦਾ, ਮਗਰ ਮੈਂ ਇਹ ਜਾਣਦਾ ਵਾਂ ਕਿ ਪਹਿਲੇ ਦੋ ਤਿੰਨ ਚਾਰ ਦਿਨ ਨੂੰ ਛੋੜ ਕੇ ਉਸ ਤੋਂ ਬਾਅਦ ਟਰਾਲੀਜ਼ ਦੀਆਂ ਟਰਾਲੀਜ਼ ਭਰ ਕੇ ਯੂਪੀ ਤੋਂ, ਰਾਜਸਥਾਨ ਤੋਂ, ਹਰਿਆਣਾ ਤੋਂ ਪੰਜਾਬ ਦੇ ਅੰਦਰ ਆਈਆਂ ਹਨ।
ਜੀ। ਹੂੰ ਬਿਲਕੁਲ ਬਿਲਕੁਲ। ਹੂੰ
ਇਤਨਾ ਜ਼ਿਆਦਾ ਓਵਰਡੋਜ਼ ਆਫ ਰਾਸ਼ਨ ਆ ਗਿਆ ਸੀਗਾ ਕਿ ਔਰ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਉਹ ਕਿੱਥੇ ਪਹੁੰਚਾਉਣ।
ਹਾਂਜੀ ਸਹੀ
ਹਾਂ ਹਾਂ ਸੋ ਇਤਨਾ ਇਤਨਾ ਓਵਰਡੋਜ਼ ਆਫ ਉਹ ਆ ਗਿਆ ਸੀਗਾ। ਸੋ ਉਸ ਟਾਈਮ ਤੇ ਅਸੀਂ ਆਪਣਾ ਰਾਸ਼ਨ ਨੂੰ ਹੋਲਡ ਕਰ ਲਿੱਤਾ। ਸਾਨੂੰ ਪਤਾ ਹੈ ਸੀਗਾ ਕਿ ਇਸ ਲਈ ਇਹ ਚਾਰ ਪੰਜ ਦਿਨ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਹੈ, ਬਟ ਕਿਉਂਕਿ ਇੰਟੀਰੀਅਰ ਵਿਲੇਜਿਸ ਜਿਹੜੇ ਸੀਗੇ ਉਹ ਤਦ ਵੀ ਕੱਟ ਆਫ ਸੀਗੇ ਪਾਣੀ ਦੇ ਨਾਲ, ਔਰ ਵੀ ਨਿਊ ਕਿ ਇਹ ਇਹ ਜਿਹੜੇ ਲੋਕ ਹੁਣ ਆ ਰਹੇ ਹਨ, ਇਹ ਇਮੋਸ਼ਨਲੀ ਚਾਰਜਡ ਅਪ ਹਨ, ਇਹਨਾਂ ਨੂੰ ਇਸ ਵੇਲੇ ਇਹਨਾਂ ਨੇ ਰਿਲੀਫ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਬਿਲਕੁਲ ਬਿਲਕੁਲ।
ਤੋ ਉਹ ਮੇਨ ਰਮਦਾਸ ਤੱਕ, ਮੇਨ ਅਜਨਾਲਾ ਤੱਕ ਤੇ ਪਹੁੰਚ ਜਾਂਦੇ ਸੀ, ਮਗਰ ਜਿਹੜੇ ਸਾਈਡ ਆਫ ਲਿੰਕ ਰੋਡ ਸੀਗੀਆਂ ਉਹ ਤੇ ਡੁੱਬੀਆਂ ਪਈਆਂ ਸੀਗੀਆਂ।
ਹੂੰ ਬਿਲਕੁਲ ਬਿਲ
ਹਾਂਜੀ, ਉਹ ਤਾਂ ਰੋਡਸ ਟੁੱਟੀਆਂ ਹੋਈਆਂ ਸੀ ਸਰ।
ਉਹ ਤਾਂ ਰੋਡਸ ਟੁੱਟੀਆਂ ਹੋਈਆਂ ਸੀਗੀਆਂ, ਉੱਥੇ ਤੱਕ ਤਾਂ ਪਹੁੰਚਿਆ ਹੀ ਨਹੀਂ ਜਾ ਸਕਦਾ ਸੀਗਾ।
ਹਾਂਜੀ, ਹਾਂਜੀ।
ਉੱਥੇ ਸਿਰਫ ਬੋਟਸ 'ਚ ਪਹੁੰਚਿਆ ਜਾ ਸਕਦਾ ਸੀਗਾ।
ਹਾਂਜੀ।
ਬੋਟਸ ਵੈਸੇ ਹੀ ਥੋੜੀਆਂ ਸੀਗੀਆਂ ਉਹ, ਔਰ ਬੋਟਸ ਰੈਸਕਿਊ ਵਰਕ ਕਰ ਰਹੀਆਂ ਸੀ, ਲੋਕਾਂ ਨੂੰ ਬਾਹਰ ਕੱਢ ਕੇ ਲਿਆ ਰਹੇ ਸੀਗੇ ਉੱਥੋਂ ਦੀ।
ਬਿਲਕੁਲ। ਹਾਂਜੀ, ਹਾਂਜੀ।
ਹੁਣ ਬਹੁਤ ਸਾਰੇ ਲੋਕ ਸੀ ਜਿਹੜੇ ਆਪਣੇ ਘਰ-ਬਾਰ ਛੱਡ ਕੇ ਨਹੀਂ ਆਉਣਾ ਚਾਹੁੰਦੇ ਸੀ, ਉਹ ਉੱਥੇ ਹੀ ਸੀਗੇ, ਉਹਨਾਂ ਤੱਕ ਥੋੜਾ ਬਹੁਤ ਰਾਸ਼ਨ ਪਹੁੰਚ ਰਿਹਾ ਸੀਗਾ।
ਹਾਂਜੀ, ਹਾਂਜੀ।
ਬਟ ਹੁੰਦਾ ਨਾ, ਕਈ ਵਿਲੇਜਿਸ ਹੁੰਦੇ ਆ ਜਿਹੜੇ ਪ੍ਰੋਮਿਨੈਂਟ ਹੁੰਦੇ ਨੇ ਜਾਂ ਜਿਨ੍ਹਾਂ ਦੀ ਆਬਾਦੀ, ਮਤਲਬ ਮੈਂ ਦੇਖਿਆ ਕਿ ਕਿਸੇ ਪਿੰਡ ਦੀ ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੀ ਆਬਾਦੀ ਹੁੰਦੀ ਹੈ।
ਹੂੰ। ਜੀ।
ਜਿਹੜਾ ਤੇ ਥੋੜਾ ਵੱਡਾ ਪਿੰਡ ਹੁੰਦਾ ਹੈ, ਜਿਹਦੀ ਕੋਈ ਪੰਚਾਇਤ ਹੁੰਦੀ ਹੈ, ਇਹ ਹੁੰਦਾ, ਉੱਥੇ ਰਿਲੀਫ ਵਰਕ ਜ਼ਿਆਦਾ ਜਲਦੀ ਪਹੁੰਚ ਜਾਂਦਾ। ਤੇ ਜਿਹੜੇ ਥੋੜੇ ਡਿਜ਼ਰਟਡ ਵਿਲੇਜਿਸ ਹੁੰਦੇ ਆ, ਜਿੱਥੇ ਜ਼ਮੀਨ ਹੁੰਦੀ ਹੈ ਮਗਰ ਘਰ ਘੱਟ ਹੁੰਦੇ ਆ, ਉੱਥੋਂ ਤੱਕ ਕੋਈ ਨਹੀਂ ਪਹੁੰਚ ਰਿਹਾ ਸੀਗਾ।
ਜੀ। ਹਾਂਜੀ। ਜੀ, ਜੀ, ਜੀ।
ਹਾਂ, ਉਹ ਉੱਥੇ ਤੱਕ ਪਹੁੰਚਣਾ ਇੰਪੋਸੀਬਲ ਹੀ ਸੀਗਾ ਉਸ ਵੇਲੇ।
ਜੀ।
ਤੇ ਇਹ ਤਾਂ ਹੁਣ ਜਦੋਂ ਸੜਕਾਂ ਖੁੱਲੀਆਂ ਜਾ ਕੇ ਉਰੇ ਪੰਜ ਛੇ ਦਿਨ ਦੇ ਬਾਅਦ ਜਦੋਂ ਪਾਣੀ ਉਤਰਿਆ ਤੇ ਤਾਂ ਉੱਥੋਂ ਤੱਕ ਲੋਕਾਂ ਨੇ ਪਹੁੰਚਣਾ ਸ਼ੁਰੂ ਕੀਤਾ। ਤੇ ਸੋ ਅਸੀਂ ਆਪਣੇ ਸਾਡੇ ਕੋਲ ਜਿਹੜਾ ਰਾਸ਼ਨ ਇਕੱਠਾ ਹੋ ਰਿਹਾ ਸੀ ਅਸੀਂ ਉਹਨੂੰ ਹੋਲਡ ਕਰ ਲਿਆ, ਔਰ ਅਸੀਂ ਜਦੋਂ ਦਸ ਦਿਨ ਬਾਅਦ ਸਾਨੂੰ ਉਹਨਾਂ ਵਿਲੇਜਿਸ ਤੋਂ ਕਾਲਸ ਆਉਣੀਆਂ ਸ਼ੁਰੂ ਹੋਈਆਂ ਕਿ ਸਾਡੇ ਤੱਕ ਕੁਝ ਨਹੀਂ ਪਹੁੰਚਿਆ, ਤੇ ਫਿਰ ਅਸੀਂ ਉਹਨਾਂ ਤੱਕ, ਡੀਪ ਵਿਲੇਜਿਸ ਤੱਕ ਉਹ ਸਮਾਨ ਪਹੁੰਚਾਉਣਾ ਸ਼ੁਰੂ ਕੀਤਾ।
ਜੀ ਜੀ ਬਹੁਤ ਬਹੁਤ ਧੰਨਵਾਦ ਸਰ, ਸਾਡੇ ਵੱਲੋਂ ਤੁਹਾਨੂੰ ਬਹੁਤ ਪਿਆਰ, ਸਤਿਕਾਰ, ਦੁਆਵਾਂ। ਤੁਸੀਂ ਇਸੇ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਰਹੋ ਤੇ ਪਰਮਾਤਮਾ ਜੀ ਪਰਮਾਤਮਾ ਅੱਲਾ ਵਾਹਿਗੁਰੂ ਰਾਮ ਤੁਹਾਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
Thank you so much, ਤੁਹਾਡਾ ਤੁਹਾਡਾ ਸ਼ੁਕਰੀਆ ਜੀ।
Thank you so much sir.
Thank you so much to you.
ਜੀ।
Okay.